ਹਰਿ ਰਸ ਪੀਵੋ ਭਾਈ, ਕਰੋ ਕਿਰਪਾ। ਹਰਿ ਰਸ ਪੀਵੋ ਭਾਈ, ਹਰਿ ਰਸ ਪੀਵੋ ਭਾਈ।
ਐ ਮੇਰੇ ਦਾਤਾਰ, ਫੁੱਲ ਵੀ ਤੇਰੇ ਤੇ ਫਲ ਵੀ ਤੇਰੇ, ਤੇਰੇ ਲਾਲ ਜਵਾਰ।
ਮੋਹਿ ਹੈ ਸ਼ੁਭ ਕਰ ਮਨ ਤੇ ਕਬਹੂ ਨ ਟਰੋ। ਦੇਸ਼ ਬਾਬਰ ਮੋਹਿ ਹੈ ਸ਼ੁਭ ਕਰ ਮਨ ਤੇ ਕਬਹੂ ਨ ਟਰੋ। ਹਰ ਰੋਵਰ ਸੋ ਜਪ ਜਾਇ ਲਰੋ, ਨਿਸਚੈ ਕਰ ਆਪਣੀ ਜੀਤ ਕਰੋ।
ਅੰਮ੍ਰਿਤ ਨਾਮ ਜਪੋ ਜਪ ਰਸਨਾ।
ਵਾਸ਼ਿੰਗਟਨ ਡੀਸੀ ਵਿਖੇ ਵੱਖ-ਵੱਖ ਗੁਰਦੁਆਰਿਆਂ ਵਿੱਚ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਜਸ਼ਨ ਮਨਾਏ ਗਏ। ਇਸ ਮੌਕੇ ਸਿੱਖ ਫਾਊਂਡੇਸ਼ਨ ਆਫ ਵਰਜੀਨੀਆ ਗੁਰਦੁਆਰਾ Fairfax station, Guru Nanak foundation of America Gurdwara silver spring Maryland, Sikh Gurdwara DC Washington DC, Singh Sabha Gurdwara Fairfax, ਰਾਜ ਖਾਲਸਾ ਗੁਰਦੁਆਰਾ ਸਟਰਲਿੰਗ ਵਿਖੇ ਵਿਸ਼ੇਸ਼ ਸਮਾਗਮ ਉਲੀਕੇ ਗਏ। ਇਸ ਦੌਰਾਨ ਵੱਖ-ਵੱਖ ਰਾਗੀ ਜਥਿਆਂ ਨੇ ਸੰਗਤ ਨੂੰ ਹਰ ਜਸ ਨਾਲ ਨਿਹਾਲ ਕੀਤਾ। ਕਵੀਸ਼ਰੀ ਜਥਿਆਂ ਨੇ ਸੰਗਤ ਨੂੰ ਗੁਰੂ ਇਤਿਹਾਸ ਨਾਲ ਜੋੜਿਆ। ਇਸ ਮੌਕੇ ਗੁਰਦੁਆਰਾ ਸਾਹਿਬਾਨਾਂ 'ਚ ਸੰਗਤ ਵੱਲੋਂ ਨਿਸ਼ਾਨ ਸਾਹਿਬਾਂ ਦੇ ਚੋਲਿਆਂ ਦੀ ਸੇਵਾ ਵੀ ਕੀਤੀ ਗਈ।
ਗੁਰੂ ਤੁਧ ਆਗੇ ਅਰਦਾਸ, ਹਮਾਰੇ ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ, ਫਿਰ ਅਰਜਨ ਗੁਰ ਤੇ ਅਮਰਦਾਸ। ਰਾਮਦਾਸੇ ਹੋਏ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਉ ਨਿਤ ਆਵੈ ਧਾਇ। ਸਾਹਿਬ ਸਿੰਘ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਸਿੰਘ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾ।
ਅੱਜ ਖਾਲਸਾ ਸਾਜਨਾ ਦਿਵਸ ਦੇ ਸ਼ੁਭ ਦਿਹਾੜੇ ਤੇ ਗੁਰਦੁਆਰਾ ਸਿੰਘ ਸਭਾ ਫੇਅਰਫੈਕਸ ਵਿਖੇ ਜਿੱਥੇ ਸੰਗਤਾਂ ਦਾ ਭਾਰੀ ਇਕੱਠ ਇਕੱਤਰ ਹੋਇਆ ਹੈ, ਜਿੱਥੇ ਅੱਜ ਅਸੀਂ ਖਾਲਸੇ ਦੇ ਸਾਜਨਾ ਦਿਵਸ ਦੀ ਸਭ ਸਿੱਖ ਜਗਤ ਨੂੰ ਵਧਾਈ ਦਿੰਦੇ ਆ, ਉਸ ਦੇ ਨਾਲ ਨਾਲ ਇੱਕ ਛੋਟਾ ਜਿਹਾ ਉਪਰਾਲਾ ਜੋ ਗੁਰਦੁਆਰਾ ਸਿੰਘ ਸਭਾ ਦੀ ਮੈਨੇਜਮੈਂਟ, ਸਪੋਰਟਸ ਕਮੇਟੀ ਅਤੇ ਹੋਰ ਸੇਵਾਦਾਰਾਂ ਵੱਲੋਂ ਪਿਛਲੇ ਕੁਝ ਹਫ਼ਤਿਆਂ ਤੋਂ ਅਣਥੱਕ ਸੇਵਾ ਨਿਭਾ ਕੇ ਬੱਚਿਆਂ ਦੇ ਲਈ ਇੱਕ ਅੱਜ ਪਲੇਗਰਾਉਂਡ ਦੀ ਓਪਨਿੰਗ ਕੀਤੀ ਗਈ ਹੈ। ਆਸ ਹੈ ਕਿ ਅਸੀਂ ਜਦ ਆਪਣੇ ਯੂਥ ਹੈ, ਜੋ ਸਾਡੀ ਪਨੀਰੀ ਹੈ, ਉਸ ਨੂੰ ਪਲੇਗਰਾਉਂਡਾਂ ਤੱਕ ਲਿਆ ਕੇ, ਗੁਰੂ ਦੇ ਦਰ ਤੱਕ ਲਿਆ ਕੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਦੇ ਦਰਬਾਰ ਹਾਲ ਤੱਕ, ਜਿੱਥੇ ਗੁਰਬਾਣੀ ਸੰਥਿਆ, ਕੀਰਤਨ ਦੀ ਸਿਖਲਾਈ, ਦਸਤਾਰ ਦੀ ਸਿਖਲਾਈ ਔਰ ਗੁਰੂ ਸ਼ਬਦ ਦੇ ਚਰਨਾਂ ਦੇ ਨਾਲ ਆਪਣੇ ਯੂਥ ਨੂੰ ਜੋੜ ਸਕਾਂਗੇ।
ਅਸੀਂ ਸਿੰਘ ਸਭਾ ਗੁਰਦੁਆਰਾ ਵਰਜੀਨੀਆ, ਫੇਅਰਫੈਕਸ ਵਰਜੀਨੀਆ ਵਿਖੇ ਇਸ ਦਿਹਾੜੇ ਨੂੰ ਜਿਵੇਂ ਆਪ ਵੇਖ ਸਕਦੇ ਹੋ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਤੇ ਅੱਜ ਇੱਥੇ ਐਤਵਾਰ ਤੇਰਾਂ ਅਪ੍ਰੈਲ ਵਿਸਾਖੀ ਮਨਾਈ ਜਾ ਰਹੀ ਹੈ। ਬਹੁਤ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਨੇ। ਸੰਗਤਾਂ ਦੇ ਵਾਸਤੇ ਦਸਤਾਰਬੰਦੀ ਆਪਣੇ ਜਿਹੜੇ ਸੇਵਾਦਾਰ ਨੇ ਉਹ ਕਰ ਰਹੇ ਨੇ, ਕਰਵਾ ਰਹੇ ਨੇ। ਕਿਤਾਬਾਂ ਦਾ ਲੰਗਰ ਵੀ ਲੱਗਾ ਹੋਇਆ ਆ ਤੇ ਆਰਟ ਦਾ ਲੰਗਰ ਵੀ ਲੱਗਾ ਹੋਇਆ ਆ, ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ। ਜਿੰਨੇ ਵੀ ਆਰਟਿਸਟ ਨਿੱਕੇ ਤੋਂ ਲੈ ਕੇ ਲੈ ਕੇ ਵੱਡਿਆਂ ਤੱਕ ਆਰਟ ਜਿਹੜੀ ਪੇਂਟਿੰਗ ਦੇ ਰੂਪ ਦੇ ਵਿੱਚ ਪਹਿਲੀ ਵਾਰੀ ਸਿੰਘ ਸਭਾ ਗੁਰਦੁਆਰੇ ਹੋਇਆ ਜੀ।
ਗੁਰੂ ਵੱਲੋਂ ਬਖਸ਼ਿਆਂ ਦਾਤਾਂ ਦਾ ਦੇਖ ਰਹੇ ਹਾਂ ਕਿ ਸੰਗਤ ਲੰਗਰ ਦਾ ਆਨੰਦ ਲੈ ਰਹੀ ਹੈ। ਅੱਜ ਦੇ ਦਿਹਾੜੇ ਦਾ ਪੂਰਾ ਗੁਰਬਾਣੀ ਤੇ ਲੰਗਰ ਦਾ ਆਨੰਦ ਲਿਆ ਜਾ ਰਿਹਾ। ਸੰਗਤ ਜਿੱਥੇ ਜਿੱਥੇ ਵੀ ਆਪ ਵਸ ਰਹੇ ਹੋ, ਸਾਨੂੰ ਪਤਾ ਕਿ ਇਸੇ ਚਾਅ ਦੇ ਨਾਲ ਤੁਸੀਂ ਅੱਜ ਦੇ ਇਸ ਦਿਹਾੜੇ ਨੂੰ ਮਨਾ ਰਹੇ ਹੋ। ਸੋ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।